ਗੂਜਰੀ ਮਹੱਲਾ ਪੰਜਵਾਂ। ਹਰ ਧਨ ਜਾਪ ਹਰ ਧਨ ਤਾਪ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਾਲਕ ਅਵਸਥਾ ਵਿੱਚ ਜਦੋਂ ਸ੍ਰੀ ਗੋਇੰਦਵਾਲ ਵਿੱਚ ਗੁਰੂ ਅਮਰਦਾਸ ਸਾਹਿਬ ਮਹਾਰਾਜ ਸਾਹਿਬ ਜੀ ਬੈਠੇ ਸਨ, ਸਮਾਧ ਤੋਂ ਉੱਠ ਖੜੋਤੇ ਸਨ ਮਹਾਰਾਜ ਜੀ। ਉਸ ਪ੍ਰਕਾਰ ਸੱਚੇ ਪਾਤਸ਼ਾਹ ਜੀ ਬੈਠੇ ਸਨ ਪਲੰਘ ਦੇ ਉੱਪਰ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਗੋੜਨੀ ਰੁੜਦੇ ਰੁੜਦੇ ਮਹਾਰਾਜ ਸਾਹਿਬ ਦੇ ਪਾਸ ਚਲੇ ਗਏ। ਜਦੋਂ ਪਾਸ ਚਲੇ ਗਏ, ਬੀਬੀ ਭਾਨੀ ਜੀ ਦੌੜੀ ਵੀ ਮਹਾਰਾਜ ਸਾਹਿਬ ਦਾ ਹੁਕਮ ਨਹੀਂ ਬੱਚਿਆਂ ਨੂੰ ਕੋਲੇ ਜਾਣ ਦਾ, ਤੇ ਮੈਂ ਲੈ ਆਵਾਂ। ਜੋ ਲੈਣ ਵਾਸਤੇ ਗਈ, ਮਹਾਰਾਜ ਨੇ ਕਿਹਾ ਬੀਬੀ ਰਹਿਣ ਦੇ ਇਹਨਾਂ ਨੂੰ ਸਾਡੇ ਪਾਸ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਹਾਰਾਜ ਨੂੰ ਜਾ ਕੇ ਹੱਥ ਜੋੜ ਕੇ ਮੱਥਾ ਟੇਕਿਆ, ਫਿਰ ਪਾਵੇ ਨੂੰ ਪਕੜ ਕੇ ਮਹਾਰਾਜ ਸਾਹਿਬ ਜੀ ਆਸਰੇ ਖੜੇ ਹੋ ਗਏ। ਜਿਸ ਵਕਤ ਖੜੇ ਹੋ ਗਏ, ਗੁਰੂ ਮਹਾਰਾਜ ਸਾਹਿਬ ਜੀ ਨੇ ਇਹਨਾਂ ਦੋਹਾਂ ਬਾਹਾਂ ਤੋਂ ਫੜ ਕੇ ਭਾਰ ਇਹਨਾਂ ਦਾ ਤੋਲਿਆ ਤੇ ਬੜਾ ਭਾਰੀ ਕੱਦ ਸੀ ਗੁਰੂ ਅਰਜਨ ਸਾਹਿਬ ਦਾ। ਬੜਾ ਭਾਰੀ ਕੱਦ ਵੇਖ ਕੇ ਮਹਾਰਾਜ ਸਾਹਿਬ ਜੀ ਨੇ ਕਿਹਾ, ਦੋਹਿਤਾ ਬਾਣੀ ਕਾ ਬੋਹਿਤਾ, ਇਹ ਸਾਡਾ ਦੋਹਤਾ ਜਿਹੜਾ ਇਹ ਬਾਣੀ ਦਾ ਜਹਾਜ਼ ਬਣਾਵੇਗਾ। ਇਹ ਵਰ ਦਿੱਤਾ ਕਿ ਗੁਰੂ ਅਰਜਨ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਣਗੇ, ਸਾਰਿਆਂ ਗੁਰਾਂ ਦੀ ਬਾਣੀ ਨੂੰ ਇਕੱਤਰ ਕਰਨਗੇ, ਵਰ ਦਿੱਤਾ। ਤੇ ਫਿਰ ਉਸ ਵੇਲੇ ਗੁਰੂ ਅਰਜਨ ਸਾਹਿਬ ਜੀ ਬਾਲਕ ਸੁਭਾਅ ਦੇ ਨਾਲ ਮਹਾਰਾਜ ਦੇ ਪਲੰਘ ਦੇ ਉੱਤੇ ਚਰਨ ਰੱਖਣਾ ਚਾਹੁੰਦੇ ਆ। ਮਹਾਰਾਜ ਦੇ ਬਾਹਾਂ ਤੋਂ ਫੜੇ ਹੋਏ ਹੈ, ਭਾਰੀ ਸਰੀਰ ਹੈ ਆਪਦਾ, ਤੇ ਪਲੰਘ ਤੇ ਜੋ ਚਰਨ ਰੱਖਣ ਲੱਗੇ ਮਹਾਰਾਜ ਸਾਹਿਬ ਹੱਸ ਪਏ, ਕਹਿੰਦੇ ਐਡੇ ਕਾਹਲੇ ਕਿਉਂ ਪਏ ਹੋ, ਆਪਦੇ ਪਿਤਾ ਦੇ ਪਾਸੋਂ ਗੁਰਤਾ ਗੱਦੀ ਨੂੰ ਪ੍ਰਾਪਤ ਕਰਿਓ। ਉਸ ਵੇਲੇ ਬੀਬੀ ਭਾਨੀ ਨੇ ਪਕੜ ਲਿਆਂਦੇ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉਸ ਵੇਲੇ ਪੁੱਛਿਆ ਬੀਬੀ ਨੇ ਕਿ ਹੇ ਪੁੱਤਰ, ਕੀ ਖੱਟੀ ਖੱਟ ਕੇ ਆਇਆ ਹੈ? ਇਹ ਇੱਕ ਤਾਂ ਇਹ ਪ੍ਰਸੰਗ ਹੈ। ਤੇ ਦੂਸਰਾ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਗੁਰੂ ਰਾਮਦਾਸ ਸਾਹਿਬ ਨੂੰ ਗੁਰਤਾ ਗੱਦੀ ਬਖਸ਼ੀ, ਉਸ ਵੇਲੇ ਕਿਹਾ ਬਾਣੀ ਉਚਾਰਨ ਕਰੋ, ਤੇ ਉਸ ਵੇਲੇ ਬਾਣੀ ਮਹਾਰਾਜ ਸਾਹਿਬ ਜੀ ਨੇ ਉਚਾਰਨ ਕੀਤੀ ਹੈ ਜਿਹੜੀ ਸਾਰੁਤ ਸੁਹਾਵੀ ਤੁਧ ਸਮਾਲੀ ਸੋ ਕੰਮ ਸੁਹੇਲਾ ਜੋ ਤੇਰੀ ਘਾਲੀ, ਇਹ ਵਾਕ ਕਹੇ ਹੈ। ਤੇ ਮਾਤਾ ਜੀ ਨੂੰ ਉਸ ਵੇਲੇ ਕਿਹਾ ਗੁਰੂ ਸਾਹਿਬ ਨੂੰ ਗੁਰਿਆਈ ਤੁਹਾਨੂੰ ਦਿੱਤੀ, ਤੁਸੀਂ ਕੀ ਖੱਟੀ ਖੱਟ ਕੇ ਆਏ ਹੋ? ਤਾਂ ਉਸ ਵੇਲੇ ਸ਼ਬਦ ਮਾਤਾ ਜੀ ਦੇ ਪ੍ਰਥਾਂ ਹੈ ਉਚਾਰਨਾ ਕੀਤਾ ਗੁਰੂ ਅਰਜਨ ਦੇਵ ਜੀ ਨੇ। ਇੱਕ ਤਾਂ ਗੁਰਤਾ ਗੱਦੀ ਪ੍ਰਾਪਤ ਕਰਕੇ, ਇੱਕ ਜਦੋਂ ਗੁਰੂ ਅਮਰਦਾਸ ਸਾਹਿਬ ਨੂੰ ਵਰ ਦਿੱਤਾ ਸੀ ਵੀ ਬਾਣੀ ਦੇ ਜਹਾਜ਼ ਹੋਣਗੇ।
ਗੂਜਰੀ ਮਹੱਲਾ ਪੰਜਵਾਂ। ਹਰ ਧਨ ਜਾਪ ਹਰ ਧਨ ਤਾਪ।
ਸਤਿਗੁਰੂ ਗੁਰਤਾ ਦੇ ਮਾਲਕ ਹੋ ਕੇ ਬਾਣੀ ਉਚਾਰਨ ਕਰਦੇ ਫਰਮਾਉਂਦੇ ਹਨ, ਹੇ ਮਾਤਾ ਜੀ, ਸਾਨੂੰ ਹਰੀ ਦਾ ਜਿਹੜਾ ਨਾਮ ਧਨ ਹੈ, ਇਹੋ ਹੀ ਜਾਪ ਸੱਚੇ ਪਾਤਸ਼ਾਹ ਨੇ ਦਿੱਤਾ ਹੈ ਕਿ ਜਾਪ ਇਹੋ ਹੈ ਪਰਮੇਸ਼ਰ ਦੇ ਨਾਮ ਰੂਪੀ ਧਨ ਨੂੰ ਪ੍ਰਾਪਤ ਕਰਨਾ ਜਿਹੜਾ
ਹਰ ਧਨ ਤਾਪ।
ਤੇ ਹਰੀ ਦਾ ਧਨ ਨਾਮ ਹੈ ਜਿਹੜਾ, ਇਹੋ ਹੀ ਸਾਡਾ ਤਪ ਹੈ। ਤਪ ਜਿਹੜਾ ਜਾਪ ਵੀ ਤਿੰਨ ਪ੍ਰਕਾਰ ਦਾ ਹੈ, ਇੱਕ ਉਪਾਸੂ ਜਾਪ ਹੈ ਅਤੇ ਇੱਕ ਬੈਖਰੀ ਜਾਪ ਹੈ, ਇੱਕ ਇਸੇ ਪ੍ਰਕਾਰ ਸਾਧ ਸੰਗਤ ਜੀ ਪਸੰਤੀ ਜਾਪ ਹੈ ਤੇ ਪਰਾ ਚਾਰ ਪ੍ਰਕਾਰ ਦਾ ਜਾਪ ਹੈ। ਬੈਖਰੀ ਜਾਪ ਤੋਂ ਜਿਹੜਾ ਮੱਧਮਾ 'ਚ ਜਾਪ ਕਰਨਾ, ਪਸੰਤੀ ਵਿੱਚ ਮੱਧਮਾ 'ਚ ਜਾਪ ਕਰਨਾ ਹੈ, ਇਸ ਦੇ ਤਾਈਂ 100 ਗੁਣਾ ਜ਼ਿਆਦਾ ਜਾਪ ਦਾ ਫਲ ਮੰਨਿਆ ਹੈ। ਅਤੇ ਪਸੰਤੀ 'ਚ ਜਾਪ ਕਰਨਾ ਮੱਧਮਾ ਨਾਲੋਂ 100 ਗੁਣਾ ਪਸੰਤੀ 'ਚ ਜਾਪ ਕਰਨ ਦਾ ਜ਼ਿਆਦਾ ਫਲ ਮੰਨਿਆ ਹੈ। ਤੇ ਪਸੰਤੀ ਨਾਲੋਂ ਪਰਾ ਬਾਣੀ 'ਚ ਜਿਹੜਾ ਫੁਰਨੇ ਨਾਲ ਜਾਪ ਹੋਣਾ ਹੈ, ਆਪੇ ਹੀ ਅਜਪਾ ਜਾਪ ਹੋਣਾ ਹੈ, ਇਸ ਨੂੰ 1000 ਗੁਣਾ ਜ਼ਿਆਦਾ ਫਲ ਮੰਨਿਆ ਹੈ। ਇਸ ਪ੍ਰਕਾਰ ਇਹ ਜਾਪ ਹਨਗੇ। ਉਹ ਪਾਂਸੂ ਜਾਪ ਹੈ ਜਿਹੜਾ ਕੰਠ ਵਿੱਚ ਕਰਨਾ ਹੈ ਅਤੇ ਬੈਖਰੀ ਕਰਕੇ ਜਾਪ ਹੈ ਜਿਹੜਾ, ਇਸੇ ਪ੍ਰਕਾਰ ਮੱਧਮਾ ਦਾ ਪਾਂਸੂ ਜਾਪ ਹੈ, ਬੈਖਰੀ ਦਾ ਤੇ ਅੱਖਰਾਂ ਦੇ ਨਾਲ ਜਾਪ ਹੈ ਤੇ ਪਸੰਤੀ ਦਾ ਧੁਨੀ ਨਾਲ ਜਾਪ ਹੈ, ਪਰਾ ਦਾ ਜਿਹੜਾ ਹੈ ਉਹ ਫੁਰਨੇ ਦੇ ਨਾਲ ਜਾਪ ਹੈ। ਇਸ ਪ੍ਰਕਾਰ ਇਹ ਜਾਪ ਜੋ ਤਿੰਨ ਚਾਰ ਪ੍ਰਕਾਰ ਦਾ ਹੈ, ਹਰੀ ਦਾ ਨਾਮ ਤਾਂ ਨਹੀਂ ਸਾਡਾ ਜਾਪ ਹੈ। ਇਸੇ ਪ੍ਰਕਾਰ ਜਾਪ ਰਾਜਸੀ, ਤਾਮਸੀ, ਸਾਂਤਕੀ, ਜਿਹੜਾ ਚਿੱਤ ਦੀ ਇਕਾਗਰਤਾ ਵਾਸਤੇ ਜਾਪ ਕਰਨਾ ਹੈ ਇਹ ਸਾਂਤਕੀ ਜਾਪ ਹੈ। ਜੋ ਕਾਮਨਾ ਪੂਰੀ ਕਰਨ ਵਾਸਤੇ ਜਾਪ ਕਰਨਾ ਹੈ ਉਹ ਰਾਜਸੀ ਜਾਪ ਹੈ। ਅਤੇ ਜਿਹੜਾ ਸਾਧ ਸੰਗਤ ਜੀ ਕਿਸੇ ਨੂੰ ਮਾਰਨ ਵਾਸਤੇ ਕਰਨਾ ਹੈ ਉਹ ਤਾਮਸੀ ਜਾਪ ਹੈ। ਇਸ ਪ੍ਰਕਾਰ ਦੇ ਜਾਪਾਂ 'ਚੋਂ ਹਰੀ ਦਾ ਨਾਮ ਧਾਨੀ ਸਾਡਾ ਜਾਪ ਹੈ।
ਹਰ ਧਨ ਤਾਪ।
ਤੇ ਹਰੀ ਦਾ ਨਾਮ ਹੀ ਧਨ ਸਾਡਾ ਤਪ ਹੈ। ਤਪ ਵੀ ਤਿੰਨ ਪ੍ਰਕਾਰ ਦਾ, ਰਾਜਸੀ, ਤਾਮਸੀ, ਸਾਂਤਕੀ ਭੇਦਨਾ। ਇੱਕ ਤਾਂ ਧੂਣੀਆਂ ਤਾਉਣੀਆਂ, ਗਰਮੀ ਦੇ ਜੇਠ ਦੇ ਮਹੀਨੇ ਵਿੱਚ ਚਾਰ ਧੂਣੀਆਂ ਲਾ ਕੇ ਪੰਜਵੇਂ ਸੂਰਜ ਦੇ ਵਿੱਚ ਹੇਠਾਂ ਬੈਠਣਾ। ਇਸ ਪ੍ਰਕਾਰ ਚੌਂ ਧੂਣੀਆਂ ਦੇ ਸੇਕ ਦੇ ਵਿੱਚ ਦੁਪਹਿਰ ਦੇ ਤਿੱਖੜ ਸੂਰਜ ਦੇ ਵਿੱਚ ਧੁੱਪ ਵਿੱਚ ਬੈਠਣਾ। ਬੀਬੀ ਬਾਹਰ ਲੈ ਜਾ ਬੱਚੇ ਨੂੰ, ਇੱਥੇ ਰੌਲਾ ਨਾ ਪਵਾ, ਬਾਹਰ ਸੁਣੂਗਾ ਤੈਨੂੰ। ਉਸ ਵੇਲੇ ਸਾਧ ਸੰਗਤ ਜੀ ਇਹ ਹੈ ਤਾਮਸੀ ਜਾਪ, ਤਾਪ, ਧੂਣੀਆਂ ਤਾਉਣੀਆਂ ਤੇ ਵਰਤ ਰੱਖਣੇ ਤੇ ਜਲ ਧਾਰਾ ਕਰਨੀ। ਇਹਦਾ ਵਾਕ ਸਿੱਧੀ ਆਦਿਕ ਵਰਤ ਫਲ ਥੋੜ੍ਹਾ ਹੀ ਹੈ ਤੇ ਚਿੱਤ ਸ਼ਾਂਤੀ ਨਹੀਂ ਆਉਂਦੀ ਇਹਦੇ ਕਰਨੇ ਕਰਕੇ। ਇੱਕ ਰਾਜਸੀ ਤਪ ਹੈ, ਇੰਦਰੀਆਂ ਦਾ ਦਮਨ ਕਰਨਾ ਜਿਹੜਾ, ਇਹ ਰਾਜਸੀ ਤਪ ਹੈ। ਅਤੇ ਸਾਂਤਕੀ ਤਪ ਜਿਹੜਾ ਹੈ, ਚਿੱਤ ਦੀ ਕਥਾ Kirtan ਵਿੱਚ ਚਿੱਤ ਨੂੰ ਜੋੜਨਾ, ਇਹ ਸਾਂਤਕੀ ਤਪ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਤਪ ਵੀ ਤਿੰਨ ਪ੍ਰਕਾਰ ਦਾ ਮਹਾਰਾਜ ਕਹਿੰਦੇ ਹਨ।
ਹਰ ਧਨ ਤਾਪ,
ਹਰੀ ਦਾ ਨਾਮ ਹੀ ਧਨ ਸਾਡਾ ਤਪ ਹੈ। ਰਾਜਸੀ ਤਾਮਸੀ ਸਾਂਤਕੀ ਵਿੱਚ ਹੀ ਆ ਗਏ।
ਹਰ ਧਨ ਭੋਜਨ ਭਾਇਆ।
ਤੇ ਹਰੀ ਦਾ ਜਿਹੜਾ ਨਾਮ ਧਨ ਹੈ, ਇਹੋ ਹੀ ਸਾਨੂੰ ਭੋਜਨ ਹੈ। ਬ੍ਰਹਮ ਗਿਆਨੀ ਕਾ ਭੋਜਨ ਗਿਆਨ ਹੁੰਦਾ, ਜਿਵੇਂ ਇਹ ਭੋਜਨ ਸਭ ਰਸ ਮਿੱਠੇ ਮੰਨਿਆ ਸੁਣਿਆ ਸਲੋਣੇ, ਖੜ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ। ਹਰੀ ਦਾ ਨਾਮ ਧਨ ਹੀ ਸਾਨੂੰ ਭੋਜਨ ਚੰਗਾ ਲੱਗਾ। ਤ੍ਰਿਪਤ ਪਈ ਸਜ ਭੋਜਨ ਖਾਇਆ, ਮਨ ਤਾਂ ਰਸਨਾ ਨਾਮ ਤੇ ਆਇਆ। ਮਨ ਕਰਕੇ, ਤਨ ਕਰਕੇ, ਰੋਮ ਰੋਮ ਕਰਕੇ, ਰਸਨਾ ਕਰਕੇ ਜਿਹੜਾ ਨਾਮ ਤੇ ਆਇਆ, ਤ੍ਰਿਪਤ ਹੋ ਗਏ ਹੈ। ਇਸ ਪ੍ਰਕਾਰ ਦਾ ਹਰੀ ਦਾ ਨਾਮ ਧਨ ਹੀ ਭੋਜਨ ਹੈ, ਸਾਨੂੰ ਇਹ ਭਾਇਆ ਚੰਗਾ ਲੱਗਾ ਹੈ।
ਨਿਮਖ ਨਾ ਬਿਸਰੋ ਮਨ ਤੇ ਹਰ ਹਰ,
ਹੇ ਮਾਤਾ ਜੀ, ਅਸੀਂ ਗੁਰਾਂ ਦੇ ਪਾਸੋਂ ਇਹ ਦਾਤ ਪ੍ਰਾਪਤ ਕੀਤੀ ਹੈ। ਸਾਨੂੰ ਨਿਮਖ ਮਾਤਰ ਵੀ ਹਰ ਹਰ ਪਰਮੇਸ਼ਰ ਦਾ ਨਾਮ ਭੁੱਲੇ ਨਾ।
ਸਾਧ ਸੰਗਤ ਮਹਿ ਪਾਇਆ।
ਇਹ ਸਤਿਗੁਰੂ ਜੀ ਨੇ ਸਾਧ ਸੰਗਤ 'ਚ ਬਿਠਾ ਕੇ ਗੁਰਤਾ ਗੱਦੀ ਬਖਸ਼ੀ ਹੈ ਗੁਰੂ ਰਾਮਦਾਸ ਜੀ ਨੇ। ਅਸੀਂ ਸਤਿਗੁਰੂ ਬਾਬੇ ਬੁੱਢਾ ਸਾਹਿਬ ਆਦਿਕ ਸਾਧ ਸੰਗਤ ਦੇ ਵਿੱਚ ਬੈਠੇ ਸੀ ਤੇ ਉੱਥੋਂ ਸਾਨੂੰ ਗੁਰਤਾ ਗੱਦੀ ਦੇ ਕੇ ਦਾਤ ਬਖਸ਼ੀ ਹੈ ਮਹਾਰਾਜ ਨੇ। ਇਹ ਸਤਿਗੁਰਾਂ ਦੀ ਸਾਧ ਸੰਗਤ 'ਚ ਭਾਗ ਮਿਲ ਕੇ ਅਸੀਂ ਮਹਾਰਾਜ ਦੇ ਨਾਮ ਤੁਹਾਨੂੰ ਪਾਇਆ ਹੈ।
ਮਾਈ ਖਾਟ ਆਇਓ ਘਰ ਪੂਤਾ,
ਹੇ ਮਾਤਾ ਭਾਨੀ ਜੀ, ਮੈਂ ਤੇਰਾ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹੈ, ਇਹ ਗੁਰਤਾ ਗੱਦੀ ਰੂਪ ਖੱਟੀ ਗੁਰੂ ਅਮਰਦਾਸ ਸਾਹਿਬ ਦਾ ਵਰ ਦੋਹਿਤਾ ਬਾਣੀ ਕਾ ਬੋਹਿਤਾ ਰੂਪ, ਇਹ ਪੁੱਤਰ ਮੈਂ ਤੇਰੇ ਪੁੱਤਰ ਧਨ ਖੱਟ ਕੇ ਆਇਆ ਹਾਂ।
ਹਰ ਧਨ ਚਲਤੇ ਹਰ ਧਨ ਬੈਸੇ।
ਇਸੇ ਪ੍ਰਕਾਰ ਸਮਤੀ ਮਾਤਾ ਹੈ। ਜਗਿਆਸੂ ਜਿਹੜਾ ਹੈ ਕਹਿੰਦਾ, ਹੇ ਮਾਤਾ ਸਮਤੀ, ਮੈਂ ਖੱਟ ਕਰਕੇ ਸਾਧ ਸੰਗਤ ਰੂਪੀ ਘਰ ਵਿੱਚੋਂ ਅੰਤਾਕਰਨ ਜਿਹੜੀ ਅੰਤਰਮੁਖ ਬਿਰਤੀ ਹੋਈ ਹੈ, ਇਹ ਖੱਟੀ ਖੱਟ ਕੇ ਨਾਮ ਧਨ ਦੀ ਆਇਆ ਹਾਂ। ਪੁੱਤਰ ਜਗਿਆਸੂ ਗੁਰਾਂ ਦਾ, ਇਸ ਵਿਵੇਕ ਦਾ ਪੁੱਤਰ ਤੇ ਮਾਤਾ ਸਮਤੀ ਦਾ ਪੁੱਤਰ ਜੋ ਹੈ।
ਹਰ ਧਨ ਚਲਤੇ ਹਰ ਧਨ ਬੈਸੇ,
ਇਹ ਹਰੀ ਦਾ ਨਾਮ ਸਾਨੂੰ ਪੂਤਾ ਪਵਿੱਤਰ ਪ੍ਰਾਪਤ ਕੀਤਾ ਹੈ। ਅਸੀਂ ਹਰੀ ਦਾ ਨਾਮ ਤਨ ਚੱਲਦਿਆਂ ਹੋਏ ਵੀ ਜਾਪ ਕਰਦੇ ਹਾਂ, ਜਦੋਂ ਬੈਠੀ ਦਾ ਉਦੋਂ ਵੀ ਮਹਾਰਾਜ ਦੇ ਨਾਮ ਧਨ ਵਿੱਚ ਜੁੜੇ ਰਹੀਦਾ ਹੈ।
ਹਰ ਧਨ ਜਾਗਤ ਸੂਤਾ।
ਜਾਗਦਿਆਂ ਹੋਇਆਂ ਵੀ ਹਰੀ ਦੇ ਨਾਮ ਧਨ ਦਾ ਜਾਪ ਕਰਦੇ ਹਾਂ, ਸੁੱਤਿਆਂ ਹੋਇਆਂ ਨੂੰ ਵੀ ਸਾਨੂੰ ਪਰਮੇਸ਼ਰ ਦਾ ਨਾਮ ਵਿਸਰਦਾ ਨਹੀਂ ਹੈ। ਇੱਕ ਰਾਜੇ ਨੇ ਪੁੱਛਿਆ ਕਿ ਸੰਤ ਜਿਸ ਵਕਤ ਸੌਂ ਜਾਂਦੇ ਉਦੋਂ ਤਾਂ ਮੇਰੇ ਫੌਜ ਵਰਗੇ ਹੋਣੇ ਹੈ, ਤੇ ਜਦੋਂ ਜਾਗਦੇ ਉਦੋਂ ਭਜਨ ਕਰਦੇ ਹੈ, ਸੁੱਤਿਆਂ ਨੂੰ ਤਾਂ ਕੋਈ ਚੇਤਾ ਨਹੀਂ ਹੋਣਾ। ਤਾਂ ਉਸ ਵੇਲੇ ਰਾਜੇ ਨੂੰ ਸੰਤਾਂ ਨੇ ਕਿਹਾ, ਚੱਲ ਰਾਜਾ ਤੈਨੂੰ ਦਿਖਾਈਏ। ਉਹਦੀ ਜਿੱਥੇ ਫੌਜ ਸੁੱਤੀ ਪਈ ਸੀ ਉੱਥੇ ਜਾ ਕੇ ਜਲ ਛਿੜਕਿਆ ਤੇ ਫੌਜ ਕੋਈ ਸ਼ਸਤਰ ਸੰਭਾਲਣ ਲੱਗੇ, ਕਹਿੰਦੇ ਮਾਰ ਲਓ, ਲੁੱਟ ਲਓ, ਦੁਸ਼ਮਣ ਆ ਗਿਆ। ਲੈ ਕਹਿੰਦੇ ਸੁੱਤੀ ਪਈ ਫੌਜ ਵੀ ਤੇਰੀ ਜੰਗ ਕਰਦੀ ਹੈ। ਫਿਰ ਸੰਤਾਂ ਦੇ ਕੋਲੇ ਆਏ, ਉੱਥੇ ਜਲ ਛਿੜਕਿਆ ਜਿੱਥੇ ਬਿਰਾਜੇ ਸਨ। ਜਲ ਛਿੜਕਣ ਤੋਂ ਸਤਿਨਾਮ ਵਾਹਿਗੁਰੂ ਕਹਿ ਕੇ ਬਹਿ ਗਏ। ਵੇਖ ਕਹਿੰਦੇ ਸੁੱਤੇ ਹੋਏ ਵੀ ਜਾਪ ਕਰਦੇ ਆ, ਤਾਂ ਹੀ ਇਹਨਾਂ ਦੇ ਅੰਦਰੋਂ ਨਿਕਲਦਾ ਇਹਨਾਂ ਕਰਦੇ ਹਰਗੇ। ਤਾਂ ਦੂਸਰਾ ਇਹ ਗੱਲ ਆ, ਹਰਦਮ ਜਾਗਤ ਸੂਤਾ, ਹਰੀ ਧਨ ਜਾਗਦੇ ਹੋਏ ਵੀ ਸੁੱਤੇ ਹੋਏ ਵੀ ਕਰਦੇ ਹਾਂ। ਇਹਦੇ ਵਿੱਚ ਸਾਧ ਸੰਗਤ ਜੀ ਇੰਨਾ ਫਰਕ ਹੋਇਆ, ਜਾਗਰਤ ਅਵਸਥਾ 'ਚ ਵੀ ਤਾਂ Simran ਕਰਦੇ ਹੈ, ਸੁੱਤੇ ਹੋਏ ਵੀ ਸੁਪਨੇ 'ਚ ਵੀ ਉਹਨਾਂ ਦੇ ਕਬੀਰ ਸਾਹਿਬ ਨੇ ਕਿਹਾ, ਸੁਪਨੇ ਹੂੰ ਬਰੜਾ ਕੇ ਜੇ ਮੁਖ ਨਿਕਸੇ ਰਾਮ, ਤਾਂ ਕੇ ਪਾਕੀ ਪਾਨ ਹੀ ਮੇਰੇ ਤਨ ਕੋ ਚਾਮ। ਇਉਂ ਸੁਪਨੇ 'ਚ ਵੀ ਪਰਮੇਸ਼ਰ ਦਾ ਜਾਪ ਹੁੰਦਾ ਉਹਨਾਂ ਦੇ। ਅਤੇ ਕਈ ਪ੍ਰੇਮੀ ਬੜਾਂਦੇ ਸੁਪਨੇ ਦੇ ਵਿੱਚ ਮਹਾਰਾਜ ਸਾਹਿਬ ਦੇ ਕਾਫੀ ਬਾਣੀ ਦਾ ਪਾਠ ਕਰਦੇ ਸੁਣੀਦੇ ਹੈ। ਇਸ ਕਰਕੇ ਉਹਨਾਂ ਦੇ ਸੁਪਨੇ ਵਿੱਚ ਵੀ ਮਹਾਰਾਜ ਸਾਹਿਬ ਦਾ Simran ਹੁੰਦਾ ਹੈ। ਅਤੇ ਸੁੱਤੇ ਹੋਇਆਂ ਦੇ ਤਾਈਂ ਇੱਕ ਪੰਡਤ ਨੇ ਕਿਹਾ ਸੀ ਵੀ ਜੋ ਸੌਂ ਜਾਂਦਾ ਉਹਨੂੰ ਤਾਂ ਗਿਆਨ ਨਹੀਂ ਰਹਿੰਦਾ, ਤੇ ਮਹਾਤਮਾ ਦੀ ਜਿਹੜੀ ਬਿਰਤੀ ਹੈ ਉਹ ਸਾਰਿਆਂ ਦੀ ਆਪਣੀ ਤਮੋ ਗੁਣ 'ਚ ਬਿਰਤੀ ਲੀਨ ਹੁੰਦੀ ਹੈ, ਉਹ ਨੀਂਦ ਆਉਂਦੀ ਹੈ। ਮਹਾਤਮਾ ਦੀ ਸਤੋ ਗੁਣ 'ਚ ਲੀਨ ਹੁੰਦੀ ਹੈ। ਤੇ ਕ੍ਰਿਸ਼ਨ ਜੀ ਨੇ ਕਿਹਾ ਸਤੋ ਸੰਜਾਇ ਤੇ ਗਿਆਨ, ਜਿਹਨੇ ਅੰਦਰ ਸਤੋ ਗੁਣ ਦਾ ਸੰਯੁਕਤ ਹੋਵੇ ਉਹਨੂੰ ਗਿਆਨ ਪੈਦਾ ਹੁੰਦਾ ਹੈ। ਇਉਂ ਸਰੂਪ ਦਾ ਗਿਆਨ ਰਹਿੰਦਾ ਉਹਨਾਂ ਨੂੰ ਸੁਖੋਪਤ ਅਵਸਥਾ 'ਚ ਵੀ, ਕਿਉਂਕਿ ਉਹਨਾਂ ਦੀ ਬਿਰਤੀ ਸਤੋ ਗੁਣ 'ਚ ਲੀਨ ਹੁੰਦੀ ਹੈ। ਇਸ ਕਰਕੇ ਸੁੱਤੇ ਹੋਇਆਂ ਦਾ ਵੀ ਮਨਮੁਖਾਂ ਨਾਲੋਂ, ਦੁਨੀਆ ਦੇ ਸੰਸਾਰੀ ਲੋਕਾਂ ਨਾਲੋਂ ਫਰਕ ਹੈ। ਜਾਗਦੇ ਹੋਏ ਵੀ ਸੁੱਤੇ ਹੋਏ ਵੀ ਹਰੀ ਦੇ ਨਾਮ ਤੁਹਾਨੂੰ ਪ੍ਰਾਪਤ ਕੀਤਾ ਸੀ। ਜਾਗਦੇ ਗਿਆਨ ਅਵਸਥਾ 'ਚ, ਸੁੱਤੇ ਨਿਰਵਿਕਲਪ ਸਮਾਧੀ 'ਚ ਹਰੀ ਦਾ ਨਾਮ ਤੁਹਾਨੂੰ ਸਾਨੂੰ ਬਖਸ਼ੀ ਹੋਈ ਹੈ।
ਰਹਾਉ। ਹਰ ਧਨ ਇਸਨਾਨ, ਹਰ ਧਨ ਗਿਆਨ।
ਹਰੀ ਦਾ ਨਾਮ ਧਾਨੀ ਸਾਡਾ ਤੀਰਥਾਂ ਦਾ ਇਸ਼ਨਾਨ ਹੈ ਅਤੇ ਹਰੀ ਦਾ ਨਾਮ ਧਾਨੀ ਸਾਡਾ ਗਿਆਨ ਹੈ ਸਰੂਪ ਦਾ।
ਹਰ ਸੰਗ ਲਾਏ ਧਿਆਨਾ।
ਹਰੀ ਦੇ ਨਾਲ ਹੀ ਵਿਆਪਕ ਰੂਪ ਜਾਣ ਕੇ ਧਿਆਨ ਲਾਉਣਾ ਕੀਤਾ ਹੈ।
ਹਰ ਧਨ ਤੁਲਹਾ, ਹਰ ਧਨ ਬੇੜੀ।
ਹਰੀ ਦਾ ਨਾਮ ਹੀ ਧਨ ਜਿਹੜਾ ਹੈ, ਇਹ ਤੁਲਾ ਹੈ ਰਾਗ ਦੇ ਰੂਪੀ ਨਾਲਿਆਂ ਤੋਂ ਪਾਰ ਹੋਣ ਵਾਸਤੇ ਜਾਂ ਸੰਕਲਪ ਕਲਪ ਰੂਪੀ ਨਾਲਿਆਂ ਤੋਂ ਪਾਰ ਹੋਣ ਵਾਸਤੇ ਹਰੀ ਦਾ ਨਾਮ ਧਨ ਤੁਲਾ ਹੈ ਸਾਡਾ। ਤੇ ਹਰ ਧਨ ਤੇ ਆਸਾ ਰੂਪੀ ਨਦੀ ਤੋਂ ਪਾਰ ਹੋਣ ਵਾਸਤੇ ਹਰੀ ਦਾ ਨਾਮ ਧਨ ਹੀ ਸਾਡੇ ਪਾਸ ਬੇੜੀ ਹੈ।
ਹਰ ਧਨ ਬੇੜੀ। ਹਰ ਹਰ ਤਾਰ ਪਰਾਨਾ।
ਅਤੇ ਹਰ ਹਰ ਪਰਮੇਸ਼ਰ ਦਾ ਨਾਮ ਹੀ ਤਾਰ ਜਹਾਜ਼ ਦੀ ਨਿਆਈ ਹੈ। ਸੰਸਾਰ ਸਮੁੰਦਰ ਤੋਂ ਤਾਰਨ ਵਾਲਾ ਪ੍ਰਾਨਾ ਪਛਾਣਿਆ ਹੈ ਅਸੀਂ, ਇਹ ਪ੍ਰਾਪਤ ਕੀਤਾ ਹੈ ਗੁਰਾਂ ਦੇ ਪਾਸੋਂ।
ਹਰ ਧਨ ਮੇਰੀ ਚਿੰਤ ਵਿਸਾਰੀ।
ਹਰੀ ਦੇ ਨਾਮ ਰੂਪੀ ਧਨ ਨੇ ਸਾਡੀ ਸਾਰੀ ਚਿੰਤਾ ਸੱਚੇ ਪਾਤਸ਼ਾਹ ਦੇ ਨਾਮ ਨੂੰ ਭੁਲਾ ਦਿੱਤੀ ਹੈ, ਵਿਸਾਰ ਦਿੱਤੀ ਹੈ।
ਹਰ ਧਨ ਲਾਹਿਆ ਧੋਖਾ।
ਹਰੀ ਦੇ ਨਾਮ ਧਨ ਜਿਹੜਾ ਧੋਖਾ ਸੰਸਾ ਸੀ, ਪ੍ਰਮਾਣ ਪ੍ਰਮੇਗ ਆਦਿਕ ਵਿਪਰਜੇ ਆਦਿਕ ਸਾਰਾ ਸੰਸਾ ਲਾਹ ਦਿੱਤਾ, ਮਹਾਰਾਜ ਕਿਰਪਾ ਕਰ ਦਿੱਤੀ।
ਹਰ ਧਨ ਤੇ ਮੈਂ ਨਵ ਨਿਧ ਪਾਈ।
ਹਰੀ ਦੇ ਨਾਮ ਧਨ ਤੋਂ ਅਸੀਂ ਨਵੇਂ ਨਿਧੀਆਂ ਪਾ ਲਈਆਂ। ਅਸਨ ਬਸਨ ਭੂਕੰਪ ਆਦਿਕ ਨਵਾਂ ਗੋਲਕਾਂ ਦੀ ਨਿਧੀ ਆਧਾਰ ਰੂਪ ਪਰਮੇਸ਼ਰ ਦੀ ਭਗਤੀ ਪਾਈ ਹੈ। ਨਵ ਨਿਧੀ ਨਵਦਾ ਭਗਤੀ ਸਰਵਣ Simran Kirtan ਪਾਦ ਸੇਵ ਅਰਚਾਨ ਦਾਸਾ ਸੁਖਮਨ ਬੰਦਨਾ ਸਰਬ ਨਿਵੇਦਨ ਜਾਨ। ਇਉਂ ਨਵਾਂ ਗੋਲਕਾਂ ਦਾ ਨਿਧੀ ਆਸਰਾ ਰੂਪ ਜੋ ਬ੍ਰਹਮ ਹੈ, ਉਸ ਦੀ ਬ੍ਰਹਮ ਵਿਦਿਆ ਅਸੀਂ ਭਗਤੀ ਪਾਉਣਾ ਕੀਤੀ ਹੈ।
ਹਾਥ ਚਰਿਓ ਹਰ ਥੋਕਾ।
ਹਰੀ ਦਾ ਨਾਮ ਸਾਡੇ ਹੱਥ ਵਿੱਚ ਥੋਕ ਨਾਮ ਦਾ ਪਦਾਰਥ ਦਾ, ਜਿਹੜੇ ਇਕੱਠੇ ਮਾਲ ਹੁੰਦਾ ਨਾ ਬਜਾਜਾਂ ਕੋਲ, ਜਿਵੇਂ ਥੋਕ ਮਾਲ ਲੈਂਦਾ ਇੱਕ ਦੂਸਰਾ, ਥੋਕ ਨਾਮ ਇਕੱਠੀਆਂ ਗੰਢਾਂ ਦਾ ਨਾਮ ਹੁੰਦਾ ਹੈ। ਇਸੇ ਪ੍ਰਕਾਰ ਹਰੀ ਦਾ ਨਾਮ ਸਾਨੂੰ ਇਹ ਥੋਕਾ ਪਦਾਰਥ, ਇਕੱਤਰ ਪਦਾਰਥ ਪ੍ਰਾਪਤ ਹੋ ਗਿਆ। ਸਾਰੇ ਗਿਆਨ ਧਿਆਨ ਅਤੇ ਜਿੰਨੇ ਭਗਤੀ ਆਦਿਕ ਸਾਰੇ ਗੁਣ ਇਹ ਥੋਕ ਮਾਲ ਚੋਂ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਇਹ ਹਰੀ ਦਾ ਨਾਮ ਧਨ ਸਾਡੇ ਤਾਂ ਹੀ ਹਰ ਚਰੇ ਹਰ ਥੋਕਾ, ਥੋਕ ਨਾਮ ਹੈ ਪਦਾਰਥ ਦਾ। ਹਰੀ ਦਾ ਨਾਮ ਰੂਪੀ ਪਦਾਰਥ ਸਾਡੇ ਮਨ ਰੂਪੀ ਹੱਥ 'ਚ ਚੜ੍ਹਿਓ ਸੁਖਿਆਤ ਹੋ ਗਿਆ ਹੈ।
ਖਾਵਹੁ ਖਰਚਹੁ ਟੂਟ ਨਾ ਆਵੈ।
ਹੁਣ ਆਗਿਆ ਕਰਦੇ ਆ ਨਾ, ਆਪ ਵੀ ਖਾਇਆ ਕਰੋ, ਧਾਰਨ ਕਰਿਆ ਕਰੋ, ਖਰਚਿਆ ਕਰੋ ਸੰਬੰਧੀਆਂ ਦੇ ਤਾਈਂ ਵੀ, ਤੇ ਆਮ ਖਾਸ ਦੇ ਤਾਈਂ ਖਰਚ ਨਾ ਕਰੋ, ਉਪਦੇਸ਼ ਦਿਆ ਕਰੋ, ਤੋਟ ਘਾਟਾ ਨਹੀਂ ਕਿਸੇ ਪ੍ਰਕਾਰ ਦਾ ਆਵੇਗਾ।
ਹਲਤ ਪਲਤ ਕੈ ਸੰਗੀ।
ਹਲਤ ਇਸ ਲੋਕ 'ਚ ਵੀ ਮਹਾਰਾਜ ਦਾ ਨਾਮ ਨਾਲ ਰਹੇਗਾ, ਪਲਤ ਪਰਲੋਕ 'ਚ ਵੀ ਸੰਗੇ ਸਾਥ ਰਹੇਗਾ।
ਲਾਦ ਖਜ਼ਾਨਾ ਗੁਰੂ ਨਾਨਕ ਕਉ ਦੀਆ।
ਇਹ ਸਾਨੂੰ ਲੱਦ ਕਰਕੇ ਅੰਤःਕਰਨ ਰੂਪੀ ਸਾਡੇ ਗੱਡੇ 'ਚ ਇਹ ਖਜ਼ਾਨਾ ਗੁਰੂ ਰਾਮਦਾਸ ਸਾਹਿਬ ਨੇ, ਰਾਰੇ ਨੂੰ ਸਿਹਾਰੀ ਹੈ, ਵੇਖੋ ਗੁਰੂ ਨਾਨਕ ਕੋ ਦੀਆ, ਗੁਰੂ ਰਾਮਦਾਸ ਜੀ ਨੇ ਨਾਨਕ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਆ, ਇਹ ਸਾਨੂੰ ਬਖਸ਼ਣਾ ਕੀਤਾ ਹੈ।
ਇਹੋ ਮਨ ਹਰ ਰੰਗ ਰੰਗੀ।
ਇਸ ਪ੍ਰਕਾਰ ਸਤਿਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਨੂੰ ਦਿੱਤਾ, ਸ੍ਰੀ ਗੁਰੂ ਅੰਗਦ ਸਾਹਿਬ ਜੀ ਨੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਦਿੱਤਾ, ਗੁਰੂ ਅਮਰਦਾਸ ਸਾਹਿਬ ਜੀ ਨੇ ਸਾਨੂੰ ਵਰ ਦਿੱਤਾ, ਗੁਰੂ ਰਾਮਦਾਸ ਜੀ ਨੂੰ ਦਿੱਤਾ, ਗੁਰੂ ਰਾਮਦਾਸ ਸਾਹਿਬ ਜੀ ਨੇ ਸਾਡੇ ਤਾਈਂ ਬਖਸ਼ਿਆ ਹੈ।
ਇਹੋ ਮਨ ਹਰ ਰੰਗ ਰੰਗੀ।
ਇਹ ਮਨ ਹਰੀ ਦੇ ਰੰਗ ਪ੍ਰੇਮ ਵਿੱਚ ਰੰਗੇ ਰੰਗੇ ਗਏ ਹਾਂ, ਆਨੰਦ ਦੇ ਸਹਿਤ ਹੋ ਗਏ ਹਾਂ।